ਤੋਕ ਟਕੇਦਾਰ ਰਵਿੰਦ ਕੇਜਰੀਵਾਲ ਕਹਿੰਦਾ ਮੈਂ ਕਹਿੰਦਾ ਦਿੱਲੀ ਚੋਂ ਤੁਹਾਨੂੰ ਰਾਸ਼ਨ ਇਕੱਠਾ ਕਰਕੇ ਦਊਗਾ ਅਸੀਂ ਦਿੱਲੀ ਦੇ ਸਿਰਤੀਆਂ ਯਾਰ ਮੇਰੀ ਇੱਕ ਹੱਥ ਬਨ ਕੇ ਪੰਜਾਬੀਆਂ ਨੂੰ ਬੇਨਤੀ ਹੈ ਸਰਕਾਰ ਦੇ ਜਿਵੇ ਭਗਵੰਤ ਸਿੰਘ ਮਾਨ ਠੀਕ ਆ ਗਲਤੀਆਂ ਕਰਦਾ ਆਪਣੀਆਂ ਅਕਾਲੀ ਦੇ ਜਣ ਹੋਰ ਦੇ ਜਣ ਸਾਰਿਆਂ ਤੋਂ ਲੈ ਲਿਓ ਯਾਰ ਪਰ ਉਹ ਭਈਏ ਤੋਂ 1 ਰੁਪਿਆ ਨਾਲ ਲਿਓ ਆਪਾਂ ਆਪਣਾ ਆਪ ਕੁਰਬਾਨ ਕਰਦਾਂਗੇ ਦਿੱਲੀ ਦੇ ਅਸੀਂ ਕਦੇ ਗੁਲਾਮ ਨਹੀਂ ਹੋਏ ਜੀਛੇ ਜੌਧੀਆਂ ਕਹਿੰਦਾ ਉਹ ਜਿਹੜਾ ਉਹਨੇ ਬੋਲਿਆ ਡਾਇਲੌਗ ਜਿਹਾ ਮੈਨੂੰ ਤਾਂ ਆਉਂਦਾ ਵੀ ਨਹੀਂ ਹਨਾ ਵਿੱਚ ਉਹਦੇ ਉਹ ਕਹਿੰਦਾ ਘੁੱਟ ਮਾਰ ਵੀ ਕਰਾਂਗੇ ਉਹਦੀ ਐਸਸੀ ਕੀ ਤੇ ਸੀ ਗੰਜੇ ਦੀ ਜੇ ਉਹਦਾ ਟਕਲਾਣਾ ਖੜਕਾਤਾ 27 ਚੇਤੀ ਇਹ ਕਹਿੰਦੇ ਹੁੰਦੇ ਨੇ ਨਾ ਸੋਸ਼ਲ ਮੀਡੀਆ ਤੇ ਵੀ ਜੇ ਕੱਲੂ ਖਾਲਸਾ ਰਾਜ ਆਜੂਗਾ ਤੁਸੀਂ ਕੀ ਕਰੋਗੇ ਉਹ ਆਹ ਕੁਝ ਕਰ ਸਕਦੇ ਆਂ ਅਸੀਂ ਪੰਜਾਬ ਤਾਂ ਹੜ ਰਿਹਾ ਇਹ ਆਪਣੀਆਂ ਰਾਜਨੀਤੀਆਂ ਕਰਦੇ ਕਿੱਥੇ ਗਏ ਭਈਏ ਹੁਣ ਸਿੱਟੋ ਉਹਨਾਂ ਨੂੰ ਲਿਆ ਕੇ ਇੱਥੇ ਦਰਿਆ 'ਚ ਨਸੀਮ ਰਾਜ ਕੀਤਾ ਹੋਇਆ ਸਾਡੇ ਖੂਨ ਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਵਸਿਆ ਆ ਪਾਤਸ਼ਾਹੀ ਦਾਵਾ ਕੌਮ ਦਾ ਅਸੀਂ ਦੂਸਰਿਆਂ ਨੂੰ ਦਿਸਬੰਧ ਦੇਣਾ ਪੰਜਾਬ ਉੱਠ ਕੇ ਖੜਾ ਹੋਊਗਾ ਵਿਸਾਖੀ ਫੇਰ ਪੰਜਾਬ ਚੜ੍ਹਦੀ ਕਲਾ ਨਾਲ ਮਨਾਊਗਾ ਖਾਲਸੇ ਦੇ ਜਨਮ ਦਿਹਾੜੇ ਤੇ ਚੌਪਰ ਕਿਤੇ ਨਹੀਂ ਜਾ ਰਿਹਾ ਆ ਟਰੈਕਟਰ ਜਾ ਰਹੇ ਨੇ ਇਹਨੇ ਚੌਪਰ ਇਹ ਟਰੈਕਟਰ ਖੜੇ ਨੇ ਨਾਲ ਨੌਜਵਾਨੀ ਬੁੱਕਦੀ ਫਿਰਦੀ ਆ ਗਲਗਲ ਤੱਕ ਡੁੱਬੇ ਹੋਏ ਮੁੰਡੇ ਕੱਢ ਕੇ ਲਿਆ ਰਹੇ ਨੇ ਹਨਾ ਇਹ ਕੋਣ ਨੇ ਜਿਹੜੇ ਕਿਸ਼ਤੀ ਲੈ ਕੇ ਆਉਂਦੇ ਨੇ 600 ਆਪ ਵੜ ਜਾਂਦੇ ਨੇ ਤੁਸੀਂ ਕੱਢੇਂਗੇ ਉਹ ਕਿਨੂੰ ਪੂਰੇ ਜਕਾਰੇ ਦਸਮ ਪਾਤਸ਼ਾਹ ਦੇ ਹੀ ਲੱਗਣੇ ਨੇ ਕੋਈ ਮੋਦੀ ਕੋਈ ਅਮਿਤ ਸ਼ਾਹ ਕੋਈ ਕੇਜਰੀਵਾਲ 27 ਚ ਇੱਕ ਵੀ ਭਈਆ ਪਿੰਡਾਂ ਚ ਨਹੀਂ ਬੜੂਗਾ ਇਹਨਾਂ ਨੂੰ ਭਜਾਵਾਂਗੇ ਆ ਪੰਜਾਬ ਵਾਲੇ ਆ ਜਾਣ ਆ ਜਾਣ ਇਹਨਾਂ ਨਾਲ ਕੋਈ ਰੌਲਾ ਨਹੀਂ ਪੰਜਾਬ ਦੇ ਨਾਲ ਕੋਈ ਨਹੀਂ ਖੜਿਆ ਆਪਾਂ ਹਮੇਸ਼ਾ ਕਿਤੇ ਦੁੱਖ ਤਕਲੀਫ ਹੋਵੇ ਅਪਾ ਹਮੇਸ਼ਾ ਡਟ ਕੇ ਪੰਜਾਬ ਖੜਦਾ ਜਾ ਕੇ ਹਨਾ ਯਾਰ ਪੰਜਾਬ ਨਾਲ ਕਦੇ ਵੀ ਕੋਈ ਨਹੀਂ ਖੜਿਆ ਇਹ ਬਹੁਤ ਵੱਡੀ ਤਰਾਸਦੀ ਆ ਤੁਸੀਂ ਦੇਖੋ ਅਫਗਾਨਿਸਤਾਨ ਦੇ ਵਿੱਚ ਭਚਾਲ ਆਇਆ ਨਰਿੰਦਰ ਮੋਦੀ ਨੇ 1 ਮਿੰਟ ਦੇ ਵਿੱਚ ਵਿੱਚ ਯਾਰ ਟਵੀਟ ਵੀ ਕਰਤਾ ਬਿਆਨ ਵੀ ਦੇਤਾ ਤੇ ਅਸੀਂ ਉਹ 20 ਦਿਨ ਦੀ ਸਾਡੀ ਨੌਜਵਾਨੀ ਸਾਡੇ ਬਜ਼ੁਰਗ ਸਾਡੀਆਂ ਮਾਤਾਵਾਂ ਲੜ ਰਹੇ ਨੇ ਇੱਕ ਸ਼ਬਦ ਵੀ ਨਹੀਂ ਦੋਸਰੇ ਇਹ ਉਹੀ ਗੁਰੂ ਕੀ ਫੌਜ ਹੈ ਜਿਹੜੀ ਅਟਕ ਦਰਿਆ ਜੁੱਤਰ ਗਈ ਸੀ ਸਮਝਣ ਦੀ ਲੋੜ ਐ ਕੋਈ ਗੱਲ ਨਹੀਂ ਜਿੰਨਾ ਜ਼ੋਰ ਜੀਤੇ ਲੱਗਦਾ ਪੰਜਾਬ ਵਾਸਤੇ ਲਾ ਲਵੇ ਪੰਜਾਬ ਦਾ ਕੋਈ ਬਾਲਵਿੰਗਾ ਨਹੀਂ ਕਰ ਸਕਦਾ ਅਫਗਾਨੀ ਉਹਨਾਂ ਨਾਲ ਟਕਰਾਈ ਹੈ ਨਾ ਮੁਗਲਾਂ ਨਾਲ ਟਕਰਾਈ ਅੰਗਰੇਜ਼ਾਂ ਨਾਲ ਟਕਰਾਈ ਨਰਿੰਦਰ ਮੋਦੀ ਹੋਣੀ ਇੰਦਰਾ ਗਾਂਧੀ ਹੋਣੀ ਬੜੇ ਉਰੇ ਆਏ ਬੜੇ ਗਏ ਪੰਜਾਬ ਵਸਦਾ ਗੁਰਾਂ ਦੇ ਨਾਮ ਤੇ ਐ ਪੰਜਾਬ ਦੀ ਕੋਈ ਹਵਾਵਲ ਵੀ ਦੇਖ ਨਹੀਂ ਸਕਦਾ ਇਹਦਾ ਕੋਈ ਨਹੀਂ ਕੁਝ ਕਰ ਸਕਦਾ ਹੋਰ ਛੱਡ ਲੈਣ ਜਿੰਨਾ ਜੀ ਕਰਦਾ ਨਰਿੰਦਰ ਮੋਦੀ ਹੋਣੀ ਮਨ ਆਪਣਾ ਜੋ ਉਹਨਾਂ ਦੇ ਮਨ 'ਚ ਹੈ ਉਹ ਆਪਣਾ ਮਨ ਦਾ ਚੋ ਪੂਰਾ ਕਰ ਲੈਣ ਪੰਜਾਬ ਦਾ ਕੋਈ ਕੁਝ ਨਹੀਂ ਵਿਗਾੜ ਸਕਦਾ ਸਾਡੀ ਆ ਪਾਣੀ ਨਸਲ ਕੁਸ਼ੀ ਕਰ ਦੂਗਾ ਯਾਰ ਪੰਜਾਬ ਨੂੰ ਦਬਾਉਣਾ ਚਾਹੁੰਦੇ ਨੇ ਸਿੱਖਾਂ ਦੀ ਨਸਲ ਕੁਸ਼ੀ ਕਰਨਾ ਚਾਹੁੰਦੇ ਨੇ ਸਾਡੀਆਂ ਜ਼ਮੀਨਾਂ ਖੋਹਣੀਆਂ ਚਾਹੁੰਦੇ ਨੇ ਸਾਤੋਂ ਸਾਨੂੰ ਇਹਨਾਂ ਜ਼ਮੀਨਾਂ 'ਚ ਮਜ਼ਦੂਰ ਬਣਾਉਣਾ ਚਾਹੁੰਦੇ ਨੇ ਇਹ ਤਾਂ ਕਹਿ ਦਿੰਦੇ ਨੇ ਉੜਦਾ ਪੰਜਾਬ ਬਣ ਗਿਆ ਜੀ ਪੰਜਾਬ ਪ੍ਰਵਾਸ ਕਰ ਗਿਆ ਕਦੇ ਸਾਨੂੰ ਗੋਣੇ ਵਾਲਿਆਂ ਆਲਾ ਬਣਾ ਦਿੰਦੇ ਨੇ ਡਿਜ਼ਾਈਨ ਜੇ ਹੈਨਾ ਇਹ ਤਾਂ ਉਹੀ ਗੁਰੂ ਦੇ ਸਿੱਖ ਨੇ ਉਹੀ ਹਰੀ ਸਿੰਘ ਨਲੂਏ ਦੇ ਵਾਰਿਸ ਨੇ ਮੁੱਖ ਮੰਤਰੀ ਹੈ ਹੀ ਨਹੀਂ ਪ੍ਰਸ਼ਾਸਨ ਉਹਦੀ ਕੋਈ ਸੁਣਦਾ ਨਹੀਂ 400 500 ਵਾਲੇ ਵਾਲੇ ਗਨਮੈਨ ਆ ਪਤੰਦਰਾ ਤਰੇ ਤੂੰ ਪੁੰਜੇ ਬੈਠ ਕੇ ਫੋਟੋਆਂ ਖਿਜਾ ਕੇ ਆਪ ਦੇ ਪੇਜ ਤੇ ਪਾਉਣਾ ਹੋਰ ਟ੍ਰੈਂਡ ਚੱਲਿਆ ਹੋਇਆ ਹੈ ਹੱਥ ਤੇ ਰੁਕਤੀ ਖਾਣ ਦਾ ਯਾਰ ਅਸੀਂ ਜੱਟਾਂ ਦੇ ਪਤਾ ਸਾਰੀ ਜ਼ਿੰਦਗੀ ਹੱਥਾਂ ਦੀ ਖਾਧੀ ਹੈ ਫੋਟੋਆਂ ਥੋੜੋ ਖਚਾਉਣੀਆਂ ਨੇ ਪੰਜਾਬ ਤਾਂ ਯਾਰ ਮਰ ਰਿਹਾ ਹੈ